ਇੱਕ ਦੇਸ਼ ਦੀ ਜਨਤਾ ਦੇ ਦੁੱਖਾਂ ਦਾ ਵਕੀਲ ਬਣ ਕੇ ਕੇਸ ਲੜਨ ਲੱਗੇ ਆ, ਤਾਂ ਕੁਦਰਤੀ ਤੌਰ ਤੇ ਲੋਕ ਆਪਣੇ ਸਰਵਾਈਵਲ ਵਾਸਤੇ ਕਾਂਗਰਸ ਨਾਲ ਖੜੇ ਆ। ਇਹ ਸੋਚ ਵੀ ਨਹੀਂ ਸਕਦੇ, ਹੱਥਾਂ ਪੈਰਾਂ ਦੀਆਂ ਪਈਆਂ ਹੋਈਆਂ ਕਿ ਇਹ ਤਾਂ ਮੋਦੀ ਜੀ ਨਹੀਂ ਕਰਦੇ ਨਾ ਚਾਰ ਸੌ ਪਲੱਸ, ਅੱਜ ਢਾਈ ਸੌ ਤੋਂ ਨਹੀਂ ਟੱਪ ਰਹੀਆਂ, ਢਾਈ ਸੌ ਤੋਂ ਵੀ ਥੱਲੇ ਖੜੀਆਂ ਇਹਨਾਂ ਦੇ ਸੀਟਾਂ। ਅੱਜ ਹੱਥਾਂ ਪੈਰਾਂ ਦੀ ਪਈ ਹੋਈ ਹੈ ਬੀਜੇਪੀ ਨੂੰ, ਕਿਤੇ ਉਮੀਦਵਾਰ ਨਹੀਂ ਮਿਲਦੇ ਇਹਨਾਂ ਨੂੰ। ਕਾਂਗਰਸ ਤੋਂ ਲੈ ਜਾਓ ਤੋਂ ਖੋਹ ਕੇ, ਉਹ ਤੋਂ ਆਪ ਤੋਂ ਗਾਹਾਂ ਖੋਹ ਲਓ, ਆਪ ਗਾਹਾਂ ਸਾਤੋਂ ਖੋਹ ਲਿਆਈਏ। ਇਹ ਤਾਂ ਉਮੀਦਵਾਰਾਂ ਦੀ ਹੱਥੋਂ ਖੋਹੀ ਹੋਈ ਪਈ ਹੈ। ਤੇ ਜਿਹੜੀ ਪਾਰਟੀ ਦਾ ਜਦਾਜ਼ਾ ਜਲੂਸ, ਰਾਜਸੀ ਜਲੂਸ ਨਿਕਲ ਗਿਆ ਹੋਵੇ ਕਿ ਉਮੀਦਵਾਰ ਹੀ ਨਹੀਂ ਮਿਲ ਰਹੇ ਤੇ ਖੋਹ ਲੱਟੋ ਪੱਟ ਹੋਈ ਵੀ ਹੈ, ਤੇ ਵੋਟਾਂ ਕੀ ਭਾਲਦੇ ਨੇ? ਮੇਰਾ ਦੱਸਣ ਦਾ ਭਾਵ ਆ, ਗਰੀਬਾਂ ਦਾ ਸੀ ਬਿਜਲੀ ਦੇ ਬਿੱਲ ਮਾਫ ਕਰ, ਫੌਜੀਆਂ ਲਈ ਬਵੰਜਾ ਫੈਸਲੇ ਮੈਂ ਲਏ ਜਿਹੜੇ ਮੇਰੇ ਸਿਰੇ ਨਹੀਂ ਚੜ੍ਹਨ ਦਿੱਤੇ ਇਹਨਾਂ ਨੇ। ਜੇ ਕਿਤੇ ਸਿਰੇ ਚੜ੍ਹੇ ਹੁੰਦੇ, ਇੱਥੇ Punjab 'ਚ ਖੁਦਕੁਸ਼ੀਆਂ ਨਾ ਹੁੰਦੀਆਂ। ਉੱਥੇ ਗੁਟਕਾ ਸਾਹਿਬ 'ਚ ਫੜ ਕੇ ਸਹੁੰ ਖਾਧੀ, ਸ਼ਾਇਦ ਉਸੇ ਦੀ ਮਾਰ ਹੁਣ ਇਹਨਾਂ ਤੇ ਪੈ ਰਹੀ ਹੈ ਕਿ ਦੁਰ ਦੁਰ ਕਰਦੇ ਫਿਰਦੇ ਦੂਜੀਆਂ ਪਾਰਟੀਆਂ 'ਚ, ਚਾਹੇ ਇਹਨਾਂ ਜਾਇਦਾਦਾਂ ਚਾਹੇ ਘਰ ਹੈ, ਵੇਚ ਕੇ ਪੂਰਾ ਕਰਨਾ ਪਊ, ਤਾਂ ਕਿ ਅੱਗੇ ਤੋਂ ਤੁਸੀਂ ਲੋਕਾਂ ਦਾ ਮੂਰਖ ਨਾ ਬਣਾ ਸਕੋ। ਲੋਕ ਤਾਂ ਪਹਿਲਾਂ ਦੁਖੀ ਨੇ, ਅਸੀਂ ਉਹਨਾਂ ਦਾ ਮਜ਼ਾਕ ਉਡਾ ਰਹੇ ਹਾਂ, ਉਹਨਾਂ ਗਰੀਬੀ ਦਾ ਮਜ਼ਾਕ ਉਡਾ ਰਹੇ ਹਾਂ, ਉਹਨਾਂ ਦੁੱਖਾਂ ਦਾ ਮਜ਼ਾਕ ਉਡਾ ਰਹੇ ਹਾਂ।
ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਰਾਜਸੀ ਪਾਰਟੀਆਂ ਦੇ ਵੱਲੋਂ ਆਪੋ ਆਪਣੇ ਉਮੀਦਵਾਰ ਉਤਾਰੇ ਗਏ ਨੇ ਅਤੇ ਲਗਾਤਾਰ ਪ੍ਰਚਾਰ ਵੀ ਜਾਰੀ ਹੈ। ਜੇਕਰ Punjab ਦੀ ਗੱਲ ਕੀਤੀ ਜਾਵੇ ਤਾਂ Punjab ਦੇ ਵਿੱਚ ਲੋਕ ਸਭਾ ਚੋਣਾਂ ਇੱਕ ਜੂਨ ਨੂੰ ਪੈਣੀਆਂ ਨੇ, ਪਰ ਉਸ ਤੋਂ ਪਹਿਲਾਂ ਹਰ ਇੱਕ ਪਾਰਟੀ ਨੇ ਆਪੋ ਆਪਣੇ ਉਮੀਦਵਾਰ ਉਤਾਰ ਦਿੱਤੇ ਗਏ ਨੇ। ਬੇਸ਼ੱਕ ਕੁਝ ਪਾਰਟੀਆਂ ਦੇ ਵੱਲੋਂ ਹਾਲੇ ਉਮੀਦਵਾਰ ਬਾਕੀ ਨੇ, ਪਰ ਲੋਕ ਸਭਾ ਹਲਕਾ ਸੰਗਰੂਰ ਦੀ ਗੱਲ ਕੀਤੀ ਜਾਵੇ, ਪੂਰੇ Punjab ਦੀ ਨਜ਼ਰ ਲੋਕ ਸਭਾ ਹਲਕਾ ਸੰਗਰੂਰ ਤੇ ਹੁੰਦੀ ਹੈ, ਕਿਉਂਕਿ ਹੌਟ ਸੀਟ ਵੀ ਮੰਨਿਆ ਜਾਂਦਾ। ਕਾਂਗਰਸ ਪਾਰਟੀ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸਾਡੇ ਨਾਲ ਬੀਬੀ ਰਜਿੰਦਰ ਕੌਰ ਭੱਠਲ, ਸਾਬਕਾ ਮੁੱਖ ਮੰਤਰੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਬੀਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ।
ਬੀਬੀ, ਜੇਕਰ ਗੱਲ ਕੀਤੀ ਜਾਵੇ, ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਬਿਗਲ ਵੱਜ ਚੁੱਕਿਆ, ਲਗਾਤਾਰ ਤਿਆਰੀਆਂ ਚੱਲ ਰਹੀਆਂ ਨੇ। ਅੱਜ ਵੀ ਤੁਹਾਡੇ ਕੋਲ ਸੁਖਪਾਲ ਸਿੰਘ ਖਹਿਰਾ ਆਏ ਨੇ, ਲੰਮੀ ਮੀਟਿੰਗ ਚੱਲੀ ਹੈ। ਕਿਸ ਤਰ੍ਹਾਂ ਦੇ ਨਤੀਜੇ ਰਹਿਣ ਵਾਲੇ ਨੇ Punjab ਦੇ ਵਿੱਚ?
ਦੇਖੋ, ਸੱਤਵਾਂ ਪੜਾਅ ਹੈ ਸਾਡਾ ਇਸ ਏਰੀਏ ਦਾ, Punjab ਦਾ, ਜਿਹਦੇ ਵਿੱਚ ਆਉਂਦਾ ਹੈਗਾ। ਤੇ ਇਹ ਇਲੈਕਸ਼ਨਾਂ ਜਿਵੇਂ ਮੈਂ ਹਰ ਵਾਰ ਕਹਿੰਦੀ ਹਾਂ ਤੇ ਹੁਣ ਵੀ ਕਹਿੰਦੀ ਹਾਂ, ਲੋਕ ਸਮਝ ਚੁੱਕੇ ਨੇ, ਵੋਟਰ ਬਹੁਤ ਸਿਆਣਾ ਹੋ ਗਿਆ ਤੇ ਇਹਨਾਂ ਚੋਣਾਂ ਨੂੰ ਆਮ ਚੋਣਾਂ ਨਹੀਂ ਸਮਝਦੇ। ਇਹ ਨਹੀਂ ਸਮਝਦੇ ਕਿ ਮੋਦੀ ਜਿੱਤਣਾ ਜਾਂ ਬੀਜੇਪੀ ਜਿੱਤਣੀ ਹੈ ਜਾਂ ਰਾਹੁਲ ਗਾਂਧੀ ਜਿੱਤਣਾ ਜਾਂ ਫਲਾਣਾ ਜਿੱਤਣਾ। ਇਸ ਵੇਲੇ ਲੋਕ ਆਪਣੀ ਸਰਵਾਈਵਲ ਦੇਖਦੇ ਆ ਕਿ ਦੇਸ਼ ਸਰਵਾਈਵ ਕਿੱਥੇ ਹੋ ਸਕਦਾ ਹੈ, ਦੇਸ਼ ਦਾ ਸੰਵਿਧਾਨ ਸਰਵਾਈਵ ਕਿੱਥੇ ਹੋ ਸਕਦਾ ਹੈਗਾ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੀਆਂ ਪੰਜ ਸੱਤ ਸਟੇਟਾਂ 'ਚ ਇਲੈਕਸ਼ਨਾਂ ਹੋਈਆਂ ਨੇ, ਉਸ ਉਸ ਤੋਂ ਬਾਅਦ ਸਾਊਥ ਆ ਜਾਂਦਾ ਸਾਰਾ, ਉੱਥੇ ਲੋਕਾਂ ਦੇ ਵਿੱਚ ਐਸੀ ਕਾਂਗਰਸ ਦੇ ਹਿੱਤ ਵਿੱਚ ਹਨੇਰੀ ਹੈ। ਪਹਿਲਾਂ ਨਹੀਂ ਮੈਨੂੰ ਪਤਾ ਕਿਸ ਤਰ੍ਹਾਂ ਕਿੰਨਾ ਕੁ ਸੀ, ਲੇਕਿਨ ਜਦੋਂ ਦੀ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ ਹੈ, ਤੇ ਉਹਨਾਂ ਦੇ ਵਿੱਚ ਪਾਰਟੀ ਲਾਈਨਾਂ ਤੋਂ ਉੱਪਰ ਉੱਠ ਕੇ ਦੇਸ਼ ਦੀ ਦਸ਼ਾ ਕੀ ਹੈ, ਦੇਸ਼ ਦੇ ਵਰਗ ਕਿਹੜੇ ਨੇ, ਸਾਰੇ ਵਰਗਾਂ ਦੀ ਤਕਲੀਫ ਕੀ ਹੈ, ਉਹ ਖੁਦ ਐਨੇ ਰਿਕਾਰਡ ਕਾਇਮ ਕੀਤਾ ਕਿ ਐਨੇ ਹਜ਼ਾਰ ਕਿਲੋਮੀਟਰ ਪੈਦਲ ਤੁਰ ਕੇ ਸਾਰੇ ਵਰਗਾਂ ਨੂੰ ਮਿਲ ਕੇ ਤੇ ਦੇਖ ਕੇ ਤੇ ਉਹਨਾਂ ਦੀ ਸਮੱਸਿਆ ਸਮਝ ਕੇ ਕੋਲ ਜਾ ਕੇ ਅੱਜ ਇੱਕ ਐਸੀ ਉਹ ਆਪਾਂ ਕਹਿੰਦੇ ਹਾਂ ਡਾਇਰੈਕਟਰੀ ਬਣ ਚੁੱਕੇ ਨੇ, ਜਿਹਦੇ ਵਿੱਚ ਉਹਨਾਂ ਨੂੰ ਪਤਾ ਹੈ ਕਿ ਮੇਰੇ ਕਿਹੜੇ ਕਿਹੜੇ ਪੰਨੇ ਤੇ ਕਿਹੜਾ ਕਿਹੜਾ ਦੁਕਾਨ ਤੇ ਕਿੱਥੇ ਕਿੱਥੇ ਕੀ ਕਰਨਾ ਹੈ। ਤੇ ਜਦੋਂ ਸਾਡੀ ਪਾਰਟੀ, ਸਾਡੇ ਲੀਡਰ ਖੜਗੇ ਜੀ, ਸੋਨੀਆ ਜੀ, ਰਾਹੁਲ ਜੀ ਇੱਕ ਦੇਸ਼ ਦੀ ਜਨਤਾ ਦੇ ਦੁੱਖਾਂ ਦਾ ਵਕੀਲ ਬਣ ਕੇ ਕੇਸ ਲੜਨ ਲੱਗੇ ਆ, ਤਾਂ ਕੁਦਰਤੀ ਤੌਰ ਤੇ ਲੋਕ ਆਪਣੇ ਸਰਵਾਈਵਲ ਵਾਸਤੇ ਕਾਂਗਰਸ ਨਾਲ ਖੜੇ ਆ। ਮੇਰਾ ਇਹ ਅੰਦਾਜ਼ਾ ਹੈਗਾ ਕਿ ਇਹ ਸੋਚ ਵੀ ਨਹੀਂ ਸਕਦੇ, ਹੱਥਾਂ ਪੈਰਾਂ ਦੀਆਂ ਪਈਆਂ ਹੋਈਆਂ। ਇਹ ਤਾਂ ਮੋਦੀ ਜੀ ਨਹੀਂ ਕਰਦੇ ਨਾ ਚਾਰ ਸੌ ਪਲੱਸ, ਅੱਜ ਢਾਈ ਸੌ ਤੋਂ ਨਹੀਂ ਟੱਪ ਰਹੀਆਂ, ਢਾਈ ਸੌ ਤੋਂ ਵੀ ਥੱਲੇ ਖੜੀਆਂ ਇਹਨਾਂ ਦੇ ਸੀਟਾਂ। ਸਾਰੇ ਰਲ ਕੇ ਇਹਨਾਂ ਦੇ ਪੂਰਾ ਐਨਡੀਏ ਰਲ ਕੇ ਵੀ ਦੋ ਸੌ ਦੇ ਨੇੜੇ ਤੱਕ ਆਉਂਦੇ ਆ ਅਜੇ ਵੀ। ਉਹ ਵੀ ਮਾੜੀਆਂ ਮੋਟੀਆਂ ਜਿਹੜੀਆਂ ਇੱਧਰਲੇ ਉੱਧਰ ਲਾਲ ਚੁਰਲੇ ਪਰਲੇ ਕਰਕੇ ਤੇ ਸਕੀਮਾਂ ਵੰਡ। ਅੱਜ ਹੱਥਾਂ ਪੈਰਾਂ ਦੀ ਪਈ ਹੋਈ ਹੈ ਬੀਜੇਪੀ ਨੂੰ, ਕਿਤੇ ਉਮੀਦਵਾਰ ਨਹੀਂ ਮਿਲਦੇ ਇਹਨਾਂ ਨੂੰ। ਕਾਂਗਰਸ ਤੋਂ ਲੈ ਜਾਓ ਤੋਂ ਖੋਹ ਕੇ, ਉਹ ਤੋਂ ਆਪ ਤੋਂ ਗਾਹਾਂ ਖੋਹ ਲਓ, ਆਪ ਗਾਹਾਂ ਸਾਤੋਂ ਖੋਹ ਲਿਆਈ ਹੈ। ਇਹ ਤਾਂ ਉਮੀਦਵਾਰਾਂ ਦੀ ਹੱਥੋਂ ਖੋਹੀ ਹੋਈ ਪਈ ਹੈ। ਤੇ ਜਿਹੜੀ ਪਾਰਟੀ ਦਾ ਜਦਾਜ਼ਾ ਜਲੂਸ, ਰਾਜਸੀ ਜਲੂਸ ਨਿਕਲ ਗਿਆ ਹੋਵੇ ਕਿ ਉਮੀਦਵਾਰ ਹੀ ਨਹੀਂ ਮਿਲ ਰਹੇ ਤੇ ਖੋਹ ਲੁੱਟੋ ਪੱਟ ਹੋਈ ਵੀ ਹੈ, ਤੇ ਉਹ ਵੋਟਾਂ ਕੀ ਭਾਲਦੇ ਨੇ? ਇਸ ਲਈ ਰਿਜ਼ਲਟ ਤਾਂ ਅੱਜ ਲੋਕਾਂ ਨੇ ਕੱਢਤਾ ਕਿ ਲੋਕ ਇਹਨਾਂ ਨੂੰ ਹਰਾਉਣਗੇ ਤੇ ਕਾਂਗਰਸ ਪਾਰਟੀ ਨੂੰ ਜਿਤਾਉਣਗੇ। ਜਿੰਨਾ ਰੋਸਾ ਲੋਕਾਂ ਦਾ ਉੱਤੇ ਬੀਜੇਪੀ ਤੇ ਜਾਂ ਉਹਨਾਂ ਦੀਆਂ ਦੂਜੀਆਂ ਪਾਰਟੀਆਂ ਦੇ ਨਾਲ ਹੈਗਾ, ਓਨਾ ਹੀ ਗੁੱਸਾ Punjab ਦੀ ਸਰਕਾਰ ਦੇ ਉੱਪਰ। ਇੱਕ ਉਮੀਦ ਕੀਤੀ ਸੀ ਕਿ ਸ਼ਾਇਦ ਕਾਂਗਰਸ ਮਾੜੀ, ਫਲਾਨਾ ਮਾੜੀ, ਅਕਾਲੀ ਮਾੜੀ ਤੇ ਬਦਲਾਅ ਦੇ ਕਰਕੇ ਅੱਜ ਸਾਰੇ Punjab ਦੇ ਲੋਕ ਠੱਗੇ ਵੀ ਤਾਂ ਮਹਿਸੂਸ ਕਰਦੇ ਆ, ਲੇਕਿਨ ਦਿਲ ਵੀ ਟੁੱਟਿਆ ਉਹਨਾਂ ਦਾ ਕਿ ਜੋ ਵੀ ਵਾਅਦਾ ਕੀਤਾ ਉਹ ਵਾਅਦੇ ਤੋਂ ਮੁੱਕਰੇ। ਔਰ ਮੈਂ ਇੱਥੇ ਨਿੱਜੀ ਮੈਂ ਆਪਣੀ ਰਾਏ ਵੀ ਦਿੰਦੀ ਹਾਂ, ਉਹਦੇ ਵਿੱਚ ਮੈਂ ਇਕੱਲੀ ਕਾਂਗਰਸ ਨੂੰ ਬਰੀ ਵੀ ਨਹੀਂ ਕਰੂੰਗੀ। ਮੈਂ ਇਹ ਸਮਝਦੀ ਹਾਂ ਕਿ ਜਿਹੜੀ ਇਹ ਰਾਜਨੀਤੀ ਵਿੱਚ ਇੱਕ ਘਟੀਆ ਕਿਸਮ ਦੀ ਸੋਚ ਆ ਗਈ ਕਿ ਤੁਸੀਂ ਦਿਨ ਦਿਹਾੜੇ ਹੀ ਉੱਲੂ ਬਣਾਓ ਲੋਕਾਂ ਨੂੰ, ਉਹ ਲੋਕ ਸਮਝ ਚੁੱਕੇ ਨੇ। ਜਿਵੇਂ ਮੋਦੀ ਜੀ ਨੇ ਵਾਅਦੇ ਕੀਤੇ ਦੋ ਕਰੋੜ ਨੌਕਰੀ, ਪੰਦਰਾਂ ਲੱਖ ਕਾਲਾ ਧਨ ਵਾਪਸ, ਇਹ ਤਾਂ ਵੱਖਰੀ ਗੱਲ ਹੈਗੀ ਹੈ। ਅੱਜ ਤੱਕ ਸਾਡੇ Punjab ਦੇ ਲੋਕ ਜਿਨ੍ਹਾਂ ਨੇ ਗੁਜਰਾਤ ਵਿੱਚ ਲੀਗਲ ਤਰੀਕੇ ਨਾਲ ਆਪਣੀਆਂ ਜ਼ਮੀਨਾਂ ਲਈਆਂ ਸੀਗੀਆਂ, ਉਹਨਾਂ ਦਾ ਉਜਾੜਾ ਕੀਤਾ, ਤੇ Punjab ਦੇ ਲੋਕਾਂ ਦਾ ਤੇ ਸਾਡੇ ਨਾਰਥ ਜ਼ੋਨ ਦੇ ਸਾਰੇ ਲੋਕਾਂ ਦਾ ਹੁਣ ਉਜਾੜਾ ਕਰਕੇ ਸੱਤ ਸੌ ਕਿਸਾਨ ਬਲੀ ਚੜਾਇਆ। ਦੇਣਾ ਤਾਂ ਕੀ ਹੈ, ਜਾਨਾਂ ਗਈਆਂ ਸਾਡੇ ਸਾਰਿਆਂ ਦੀਆਂ, ਦੁੱਖ ਚ ਪਹੁੰਚੇ ਹੋਏ। ਬਾਕੀ ਵੀ ਕੋਈ ਵਾਅਦਾ ਪੂਰਾ ਨਹੀਂ ਕੀਤਾ ਕਿਸੇ ਕਿਸਮ ਦਾ। ਇਹੀ ਵਾਅਦੇ ਇਹਨਾਂ ਨੇ ਜਿਹੜੇ ਆਪ ਵਾਲਿਆਂ ਨੇ ਕੀਤੇ, ਹਜ਼ਾਰ ਹਜ਼ਾਰ ਬਹਿੰਦੇ ਸਾਰੀ, ਵੀਹ ਹਜ਼ਾਰ ਕਰੋੜ ਇੱਥੋਂ ਆਊ, ਫਲਾਨਾ ਆਊ, ਅੰਕੜੇ ਦਿਖਾ ਕੇ। ਤੇ ਸਾਡੇ ਸਮੇਂ 'ਚ ਕੈਪਟਨ ਨੇ ਕੁਝ ਕੀਤੇ ਸੀਗੇ, ਕਾਂਗਰਸ ਦੇ ਸਮੇਂ 'ਚ ਵੀ। ਔਰ ਉਸ ਵੇਲੇ ਮੈਂ ਇਹਨਾਂ ਨੂੰ ਮੈਂ ਮੈਂ ਉਸ ਕਮੇਟੀ ਦੇ ਵਿੱਚ ਸੀ, ਮੈਂ ਕਹਿੰਦੀ ਸੀ ਮੈਂ ਸਹਿਮਤ ਨਹੀਂ ਹਾਂ ਤੁਸੀਂ ਪਹਿਲਾਂ ਪ੍ਰਾਇਓਰਟੀਜ਼ ਬਣਾਓ, ਸਾਡੇ ਸੂਬੇ ਦੇ ਵਿੱਚ ਕਿਸ ਤਰ੍ਹਾਂ ਦੀ ਪਾਪੂਲੇਸ਼ਨ ਹੈ, ਕਿਹੜੀ ਕਿਹੜੀ ਕੈਟਾਗਰੀ ਹੈ ਤੇ ਉਹਦੇ ਵਿੱਚ ਕਿਸ ਕਿਸ ਕੈਟਾਗਰੀ ਨੂੰ ਅਸੀਂ ਕਿਹੜਾ ਕਿਹੜੇ ਲੈਵਲ ਤੇ ਅਸੀਂ ਫਾਇਦਾ ਪਹੁੰਚਾਉਣਾ ਹੈਗਾ। ਆਏਂ ਨਹੀਂ ਕਿ ਜੇ ਬਿਜਲੀ ਮਾਫ ਕਰੋ ਸਭ ਦੀ ਮਾਫ ਕਰ ਦਿਓ। ਮੈਨੂੰ ਚਾਹੇ ਮਹੀਨੇ ਵੇਲੇ ਚਾਰ ਪੰਜ, ਮੈਂ ਉੱਥੇ ਕੈਟਾਗਰੀਜ਼ ਲਈਆਂ। ਸੱਤ ਏਕੜ ਤੋਂ ਥੱਲੇ ਵਾਲੇ ਕਿਸਾਨ ਦਾ ਆ ਬਿਜਲੀ ਦੇ ਬਿੱਲ ਨਹੀਂ ਆਉਣਗੇ। ਪੰਜ ਏਕੜ ਤੋਂ ਥੱਲੇ ਵਾਲੇ ਕਿਸਾਨ ਨੂੰ ਤਾਂ ਮੈਂ ਜਿਹੜਾ ਆਪਣਾ ਸਰਕਾਰੀ ਖਰਚੇ ਤੇ ਉਹਦੀ ਬੀਮਾ ਕਰਾਉਂਗੀ ਤਾਂ ਕਿ ਨੁਕਸਾਨ ਜੇ ਹੋਵੇ ਕਿਸਾਨ ਦੀ, ਆਹੀ ਉਹਦੀ ਖੇਤੀਬਾੜੀ, ਆਹੀ ਉਹਦੀ ਇੰਡਸਟਰੀ ਹੈ, ਇਹੀ ਉਹਦੀ ਸਾਰੀ ਜੀਵਨ ਇੱਥੋਂ ਚੱਲਦਾ ਹੈਗਾ। ਮੈਂ ਉੱਥੇ ਦੀ ਮਦਦ ਕਰੂੰ, ਨਾਲ ਖੇਤ ਮਜ਼ਦੂਰ ਜੋੜਿਆ, ਸਾਰਾ ਕੁਝ। ਅਸੀਂ ਸਹਿਮਤ ਸੀ ਵੀ ਇਹ ਕਰੀਏ ਆ ਕੇ। ਪੰਜ ਸੱਤ ਫੈਸਲੇ ਕਿਸਾਨਾਂ ਲਈ, ਪੰਜ ਸੱਤ ਨੌਜਵਾਨਾਂ ਲਈ, ਪੰਜ ਸੱਤ ਔਰਤਾਂ ਲਈ। ਜਿਵੇਂ ਹੁਣ ਇਹਨਾਂ ਨੇ ਪਹਿਲਾਂ ਸਾਰਿਆਂ ਨੂੰ ਹੀ ਮੁਫਤ ਬੱਸਾਂ, ਉਹ ਦੂਜੇ ਬੰਦੇ ਨੂੰ ਤਾਂ, ਕੰਮ ਵਾਲੇ ਨੂੰ ਤਾਂ ਬੱਸ ਤੇ ਸਵਾਰੀ ਨਹੀਂ ਸੀ ਮਿਲਦੀ ਗਰੀਬ ਆਦਮੀ ਨੂੰ। ਬੀਬੀਆਂ ਤੜਕੇ ਇਕੱਠੀਆਂ ਹੁੰਦੀਆਂ, ਬਾਜ਼ਾਰ ਦੇਖ ਆਵਾਂਗੇ, ਆਓ ਚੱਲੀਏ। ਲੇਕਿਨ ਮੈਂ ਉਸ ਵਕਤ ਮੈਂ ਕੀਤਾ, ਸ਼ੁਰੂਆਤ ਮੇਰੇ ਵੇਲੇ ਹੋਈ ਸੀ, ਮੈਂ ਕੀਤਾ ਸੀ ਸੱਠ ਸਾਲ ਤੋਂ ਉੱਪਰ ਵਾਲੀ
ਪਾਸ ਬਣਦੇ ਸੀ,
ਉਹ ਜਿਹੜੀ ਹੈਗੀ ਵਿਚਾਰੀ ਕਿਤੇ ਨਾ ਕਿਤੇ ਜਾਣਾ ਚਾਹੁੰਦੀ ਹੈ, ਬੁੜੀ ਵਿਚਾਰੀ ਰੋਜ਼ ਕਿੱਥੇ ਤੁਰੀ ਫਿਰੂਗੀ ਆ ਕੇ। ਉਹਨਾਂ ਦੇ ਵਾਸਤੇ ਅਸੀਂ ਰੱਖਿਆ ਸੀਗਾ, ਲੜਕੀਆਂ ਲਈ ਰੱਖਿਆ ਸੀ। ਮੈਂ ਕੰਨਿਆ ਜੋਤੀ ਸਕੀਮ ਬਣਾਈ ਸੀਗੀ। ਮੈਂ ਆਪਣਾ ਉਸ ਵਕਤ ਸਾਡੀਆਂ ਕੁੜੀਆਂ ਨੂੰ ਸਰਵਿਸਿਜ਼ ਦੇ ਵਿੱਚ ਨੌਕਰੀ ਦੇਣ ਵਾਸਤੇ ਕੀਤਾ ਸੀ। ਅਸੀਂ ਫ੍ਰੀ ਐਜੂਕੇਸ਼ਨ ਲੜਕੀਆਂ ਦੀ, ਉਦੋਂ ਮੈਂ ਬੀਏ ਤੱਕ ਫ੍ਰੀ ਐਜੂਕੇਸ਼ਨ ਕਰਾਂਗੇ। ਮੈਟਰਨਿਟੀ ਲੀਵ ਜਿਹੜੀ ਹੁੰਦੀ ਹੈ ਉਹ ਮੈਂ ਡਬਲ ਕੀਤੀ ਸੀ। ਹੁਣ ਤਾਂ ਨਹੀਂ ਤਾਂ ਵਿਦਆਊਟ ਇਹਨਾਂ ਨੂੰ ਪੇ ਜਾਣਾ ਪੈਂਦਾ ਸੀਗਾ। ਇੱਕ ਔਰਤ ਹੈ, ਉਹਨੇ ਆਪਣੀ ਕਬੀਲਦਾਰੀ ਵੀ ਤਾਂ ਆਪਣਾ ਬੱਚਾ ਵੀ ਸਾਂਭਣਾ ਹੈ, ਤੇ ਉਹ ਬੱਚੇ ਵਾਸਤੇ ਮੈਂ ਕਹਿੰਦੀ ਸੀ ਵੀ ਘੱਟੋ ਘੱਟ ਚਾਰ ਜਾਂ ਤਿੰਨ ਮਹੀਨੇ ਜਾਂ ਛੇ ਮਹੀਨੇ ਨਹੀਂ, ਸਾਲ ਡੇਢ ਸਾਲ ਤੱਕ ਵੀ ਜੇ ਉਹ ਆਪਣੇ ਬੱਚੇ ਨੂੰ ਪਾਲਦੀ ਹੈ ਤਾਂ ਉਹਨੂੰ ਆਪਣੀ ਪੂਰੀ ਤਨਖਾਹ ਮਿਲੂਗੀ ਆ ਕੇ। ਮੇਰਾ ਦੱਸਣ ਦਾ ਭਾਵ ਆ, ਗਰੀਬਾਂ ਦਾ ਅਸੀਂ ਬਿਜਲੀ ਦੇ ਬਿੱਲ ਮਾਫ ਕਰ, ਫੌਜੀਆਂ ਲਈ ਬਵੰਜਾ ਫੈਸਲੇ ਮੈਂ ਲਏ ਜਿਹੜੇ ਮੇਰੇ ਸਿਰੇ ਨਹੀਂ ਚੜ੍ਹਨ ਦਿੱਤੇ ਇਹਨਾਂ ਨੇ। ਜੇ ਕਿਤੇ ਉਹ ਸਿਰੇ ਚੜ੍ਹੇ ਹੁੰਦੇ ਇੱਥੇ Punjab 'ਚ ਖੁਦਕਸ਼ੀਆਂ ਨਾ ਹੁੰਦੀਆਂ। ਲੇਕਿਨ ਸਾਡੇ ਸਮੇਂ ਜੇ ਮੈਂ ਕਿਹਾ, ਕਿਉਂਕਿ ਗੱਲ ਥੋੜੀ ਲੰਬੀ ਹੋ ਜੂ ਜੇ ਮੈਂ ਉਹਦੀ ਡਿਟੇਲ 'ਚ ਪੈ ਗਈ, ਕੱਲੀ ਕਿਸੇ ਵਕਤ INTERVIEW ਕਰਾਂਗੇ ਕਿ ਜੇ ਕਿਹੜੇ ਫੈਸਲੇ ਸੀ ਤੇ ਕੀ ਕੀ ਫਾਇਦਾ ਹੋਣਾ ਸੀ, ਕਿਉਂ ਸਿਰੇ ਨਹੀਂ ਚੜ੍ਹੇ, ਉਹ ਤੇ ਇੱਕ ਵੱਖਰੀ ਗੱਲ ਕਰਾਂਗੇ। ਲੇਕਿਨ ਸਾਡੇ ਵੀ ਕੈਪਟਨ ਸਾਹਿਬ ਨੇ ਸਮਾਰਟਫੋਨ ਦੇਵਾਂਗੇ, ਸਭ ਦੇ ਕਰਜ਼ੇ ਮਾਫ ਕਰਾਂਗੇ, ਆੜ੍ਹਤੀਆਂ ਦੇ ਵੀ ਕਰ ਦਿਆਂਗੇ, ਘਰ ਘਰ ਨੌਕਰੀ ਦੇਵਾਂਗੇ, ਫਾਰਮ ਭਰ ਦਿਓ। ਇੰਨੇ ਲੋਕਾਂ ਨੇ ਮਿਹਨਤ ਕਰਕੇ ਫਾਰਮਾਂ ਮਗਰ ਪੈ ਗਏ, ਯਕੀਨ ਕੀਤਾ ਲੋਕਾਂ ਨੇ। ਤੇ ਐਵੇਂ ਜਿਵੇਂ ਤੁਸੀਂ ਅਸੀਂ ਹਰੇਕ ਤਰ੍ਹਾਂ ਦਾ ਕਰਜ਼ਾ ਮਾਫ ਕਰਾਂਗੇ, ਉਹ ਕਰਾਂਗੇ, ਉਹ ਲੋਕਾਂ ਦਾ ਯਕੀਨ ਤੋੜਿਆ। ਇਸ ਤੋਂ ਵੀ ਵੱਡੀ ਮਾੜੀ ਗੱਲ ਉਸ ਵਕਤ ਕੈਪਟਨ ਸਾਹਿਬ ਜਦੋਂ ਤਲਵੰਡੀ ਸਾਬੋ ਕੇਜਰੀਵਾਲ ਨੇ ਵੀ ਕਿਹਾ ਸੀ ਨਸ਼ਾ ਮੁਫਤ ਕਰਾਂਗੇ, ਤੇ ਕੈਪਟਨ ਸਾਹਿਬ ਨੇ ਕਿਹਾ ਚਾਰ ਹਫ਼ਤਿਆਂ 'ਚ, ਉਹ ਵੀ ਕਹਿੰਦੇ ਆ ਦੇਖੋ ਲੋਕਾਂ ਨੂੰ ਯਕੀਨ ਤਾਂ ਆ ਗਿਆ। ਦਮਦਮਾ ਸਾਹਿਬ ਪਵਿੱਤਰ ਸਾਡਾ ਤਖਤ ਹੈ, ਉੱਥੇ ਇੱਕ ਪੰਜਵਾਂ ਤਖਤ ਹੈ, ਉੱਥੇ ਗੁਟਕਾ ਸਾਹਿਬ 'ਚ ਫੜ ਕੇ ਸਹੁੰ ਖਾਧੀ।
ਸਹੁੰ ਵੀ ਖਾਧੀ ਗਈ ਸੀ।
ਸ਼ਾਇਦ ਉਸੇ ਦੀ ਮਾਰ ਹੁਣ ਇਹਨਾਂ ਤੇ ਪੈ ਰਹੀ ਹੈ ਕਿ ਦੁਰ ਦੁਰ ਕਰਦੇ ਫਿਰਦੇ ਦੂਜੀਆਂ ਪਾਰਟੀਆਂ 'ਚ। ਤੇ ਮੈਨੂੰ ਉਹ ਕਹਿ ਰਹੇ ਸੀ ਭੱਠਲ ਨੂੰ ਬੁਲਾਓ ਨਾਲ, ਮੈਂ ਕਿਹਾ ਮੈਂ ਨਹੀਂ ਖੜਦੀ ਕਦੇ ਕਿਸ ਥਾਂ ਤੇ, ਮੈਂ ਗਲਤ ਵਾਸਤੇ ਵਾਸਤੇ ਖੜਦੀ ਨਹੀਂ ਹਾਂ, ਮੈਨੂੰ ਚੰਗਾ ਕਹੋ ਮਾੜਾ ਕਹੋ ਮੈਂ ਨਹੀਂ ਖੜਦੀ। ਇਸ ਕਰਕੇ ਅਸੀਂ ਸਭ ਤੋਂ ਵੱਡਾ ਧਰੋਹ ਇਹ ਕੀਤਾ ਕਿ ਅਸੀਂ ਲੋਕਾਂ ਦਾ ਵਿਸ਼ਵਾਸ ਤੋੜਿਆ। ਪੋਲੀਟੀਸ਼ੀਅਨ ਤੋਂ ਅੱਜ ਲੋਕਾਂ ਦਾ ਵਿਸ਼ਵਾਸ ਟੁੱਟ ਗਿਆ। ਹੁਣ ਕੋਈ ਚੋਣ ਮੈਨੀਫੈਸਟੋ ਨਹੀਂ ਕਹਿੰਦਾ, ਘੱਟ ਕਹਿੰਦੇ ਆ। ਹੁਣ ਗਰੰਟੀਆਂ ਦਾ ਨਵਾਂ ਨਾਂ ਰੱਖ ਲਿਆ, ਜੇ ਗਰੰਟੀਆਂ ਰੱਖ ਕੇ ਤੁਸੀਂ ਉਹ ਵੀ ਤੋੜੀ ਜਾਂਦੇ ਹੋ। ਸਾਰੀਆਂ ਗੱਲਾਂ ਜਿਹੜੀ ਕਰਕੇ ਇਹਨਾਂ ਨੂੰ ਨਵਾਂ ਨਾ ਗਰੰਟੀਆਂ ਰੱਖ ਲਿਆ। ਮੈਂ ਕਹਿੰਦੀ ਹਾਂ, ਅੱਜ ਜੁਡੀਸ਼ੀਅਲ ਕੋਰਟਸ ਦਾ ਅਸੀਂ ਬੜਾ ਸਤਿਕਾਰ ਕਰਦੇ ਹਾਂ। ਜੁਡੀਸ਼ੀਅਲ ਕੋਰਟਸ ਵੀ, ਚੋਣ ਕਮਿਸ਼ਨ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਜਿਹੜੀਆਂ ਕੋਈ ਗਰੰਟੀਆਂ ਦਿੰਦਾ ਬੰਦਾ, ਉਹਨੂੰ ਲੀਗਲ ਸਮਝਿਆ ਜਾਵੇ, ਲੀਗਲ ਪੋਜੀਸ਼ਨ 'ਚ। ਜੇ ਤਾਂ ਕੋਈ ਬਤੌਰ ਪਾਰਟੀ ਗਰੰਟੀ ਦਿੰਦਾ, ਫਿਰ ਤਾਂ ਉਹ ਗਰੰਟੀ ਜੇ ਪੂਰੀ ਨਹੀਂ ਹੁੰਦੀ, ਦੋ ਸਾਲ ਤਿੰਨ ਸਾਲ ਦੇਖ ਲਓ, ਚੌਥੇ ਸਾਲ 'ਚ ਜਾ ਕੇ ਇਲੈਕਸ਼ਨਾਂ ਤੋਂ ਪਹਿਲਾਂ ਉਹ ਸਾਰੀ ਗਰੰਟੀ ਅਗਲੀਆਂ ਚੋਣਾਂ ਆਉਣ ਤੋਂ ਪਹਿਲਾਂ ਉਸ ਪਾਰਟੀ ਦੇ ਕੋਲੋਂ ਪੂਰੀ ਕਰੋ। ਜਿੰਨੇ ਲੋਕਾਂ ਨਾਲ ਜੋ ਵਾਅਦੇ ਕੀਤੇ ਉਹ ਸਾਰਾ ਪੂਰਾ ਕਰਵਾਓ। ਅੱਜ ਜਿਵੇਂ ਹਜ਼ਾਰ ਰੁਪਏ ਵਾਲੀ ਗੱਲ ਇਹਨਾਂ ਨੇ ਕਿਹਾ, ਮਹੀਨੇ ਦਾ, ਢਾਈ ਸਾਲ ਹੋ ਗਏ, ਮਹੀਨੇ ਦੇ ਹਿਸਾਬ ਨਾਲ ਤੀਹ ਤੀਹ ਚਾਲੀ ਚਾਲੀ ਹਜ਼ਾਰ ਬਣ ਜਾਂਦਾ। ਅੱਜ ਇਹ ਦੇਵੇ ਕੇਜਰੀਵਾਲ। ਜੇ ਕਿਸੇ ਨੇ ਨਿੱਜੀ ਗਰੰਟੀ, ਜਿਵੇਂ ਮੋਦੀ ਦੀ ਗਰੰਟੀ, ਕੇਜਰੀਵਾਲ ਦੀ ਗਰੰਟੀ, ਉਹ ਨਿੱਜੀ ਚਾਹੇ ਨਾ ਜਾਇਦਾਦ ਚਾਹੇ ਘਰ ਹੈ, ਵੇਚ ਕੇ ਪੂਰਾ ਕਰਨਾ ਪਊ, ਤਾਂ ਕਿ ਅੱਗੇ ਤੋਂ ਤੁਸੀਂ ਲੋਕਾਂ ਦਾ ਮੂਰਖ ਨਾ ਬਣਾ ਸਕੋ। ਲੋਕ ਤਾਂ ਪਹਿਲਾਂ ਹੀ ਦੁਖੀ ਨੇ, ਅਸੀਂ ਉਹਨਾਂ ਨੂੰ ਮਜ਼ਾਕ ਉਡਾ ਰਹੇ ਹਾਂ, ਉਹਨਾਂ ਗਰੀਬੀ ਦਾ ਮਜ਼ਾਕ ਉਡਾ ਰਹੇ ਹਾਂ, ਉਹਨਾਂ ਦੁੱਖਾਂ ਦਾ ਮਜ਼ਾਕ ਉਡਾ ਰਹੇ ਹਾਂ। ਤੇ ਨਾਲ ਇੱਕ ਪੋਲੀਟੀਕਲ ਸਿਸਟਮ ਜਿਹੜਾ ਚੱਲਿਆ ਆਇਆ, ਉਹਦਾ ਅਸੀਂ ਸੰਵਿਧਾਨ ਦੀ ਜਿਵੇਂ ਅਸੀਂ ਗੱਲ ਕਰਦੇ ਹਾਂ, ਸੰਵਿਧਾਨ ਤੇ ਸੰਵਿਧਾਨ ਨੂੰ ਚਲਾਉਣ ਦੇ ਵਾਸਤੇ, ਕਰਨ ਵਾਸਤੇ, ਸੰਵਿਧਾਨ ਦੇ ਮੁਤਾਬਕ ਚੱਲਣ ਵਾਸਤੇ ਰਾਜਨੀਤੀਵਾਨ ਹੁੰਦੇ ਆ। ਇਹ ਕਿਸੇ ਨੇ ਇਖਤਿਆਰਾਤ ਦਿੱਤਾ ਵੀ ਕੁਝ ਬੰਦੇ ਸਾਰੇ ਰਾਜਨੀਤਿਕ ਬੰਦਿਆਂ ਨੂੰ ਬਦਨਾਮ ਕਰ ਦੇਣ, ਸਾਰੀਆਂ ਇਹੋ ਜਿਹੀਆਂ ਗੱਲਾਂ ਕਰਨ? ਉਹਦੇ ਤੇ ਲੀਗਲ ਬਾਈਂਡਿੰਗ ਹੋਣੀ ਚਾਹੀਦੀ ਹੈ ਗਰੰਟੀਆਂ ਵਾਸਤੇ।
ਬੀਬੀ, ਜੇਕਰ ਮੋਦੀ ਸਰਕਾਰ ਦੀ ਗੱਲ ਕੀਤੀ ਜਾਵੇ, ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਬਿਆਨ ਸਾਹਮਣੇ ਆਇਆ ਕਿ ਉੱਨੀ ਸੌ ਚੁਰਾਸੀ ਦਾ ਕਾਂਗਰਸ ਕਿਤੇ ਨਾ ਕਿਤੇ ਸਿੱਖਾਂ ਤੋਂ ਹਲੇ ਤੱਕ ਬਦਲਾ ਲੈਂਦੀ ਆ ਰਹੀ ਹੈ, ਅਸੀਂ ਸਿੱਖ ਹਿਤੈਸ਼ੀ ਹਾਂ।
ਦੇਖੋ, ਮੈਂ ਜਿਸ ਟੱਬਰ 'ਚ ਜੰਮੀ ਹਾਂ, ਸਾਡਾ ਅੱਜ ਵੀ ਜੇ ਕੋਈ ਮੇਰੇ ਪੇਕਿਆਂ ਵਾਲੇ ਪਾਸੇ ਜਾ ਕੇ ਪੁੱਛੇ, ਸਾਡਾ ਪੁਰਾਣਾ ਘਰ, ਮੇਰੇ ਬਾਬਾ ਜੀ ਬਹੁਤ ਪੂਰਨ ਗੁਰਸਿੱਖ ਸੀ। ਸਿੱਖ ਹੋਣਾ ਇੱਕ ਪੂਰਨ ਗੁਰਸਿੱਖ ਹੋਣਾ, ਇੰਨਾ ਕੁ ਫਰਕ ਹੈ। ਉਹ ਪੂਰੀ ਤਰ੍ਹਾਂ ਨਾਲ ਉਹ ਸਾਰੀਆਂ ਗੱਲਾਂ ਨੂੰ, ਰਵਾਇਤਾਂ ਨੂੰ ਮੰਨਦੇ ਆ ਜਿਹੜੇ ਪੂਰਨ ਗੁਰਸਿੱਖ ਹੁੰਦੇ ਆ। ਸਿੱਖ ਆਪਾਂ ਰੂਟੀਨ ਦੀ ਜ਼ਿੰਦਗੀ 'ਚ ਆਪਾਂ ਕਈ ਵਾਰੀ ਸਾਰੀਆਂ ਗੱਲਾਂ ਨਹੀਂ ਪੂਰੀਆਂ ਕਰ ਸਕਦੇ। ਸੋ ਅਸੀਂ ਵੀ ਪੂਰਨ ਸਿੱਖ ਹਾਂ, ਲੇਕਿਨ ਸਾਡੀ ਸਿੱਖੀ ਦੇ ਵਿੱਚ ਸਾਡੇ ਗੁਰੂਆਂ ਨੇ, ਸਾਡੇ ਗੁਰੂ ਗ੍ਰੰਥ ਸਾਹਿਬ ਵਿੱਚ ਪੰਜ ਗੁਰੂਆਂ ਦੀ ਬਾਣੀ ਹੈ, ਭੱਟਾਂ ਦੀ ਬਾਣੀ ਹੈ, ਉਹਦੇ ਵਿੱਚ ਇਕੱਲੇ ਇਹੀ ਨਹੀਂ ਕਿ ਇਕੱਲੀ ਸਿੱਖੀ ਦੀ ਗੱਲ ਹੀ ਕੀਤੀ ਹੈ। ਉਹਦੇ ਵਿੱਚ ਤਾਂ ਭਗਵਾਨ ਰਾਮ ਦਾ ਨਾਮ ਵੀ ਹੈ, ਜਿਹੜਾ ਹੁਣ ਇਕੱਲਾ ਰਾਮ ਨੂੰ ਇਹ ਲਈ ਫਿਰਦੇ ਬੀਜੇਪੀ ਵਾਲੇ, ਸਾਡਾ ਹੀ ਹੈ ਰਾਮ, ਤੇ ਗੁਰੂ ਗ੍ਰੰਥ ਸਾਹਿਬ ਚੋਂ ਕਿਵੇਂ ਕੱਢਦੇ ਹੋ ਹੁਣ ਤੁਸੀਂ? ਇਵੇਂ ਜਿਵੇਂ ਜਿਵੇਂ ਇੱਥੇ ਹੈਗੀ ਹੈ, ਅਸੀਂ ਇਕੱਲੀ ਸਿੱਖਾਂ ਦੀ ਪਾਰਟੀ ਅਕਾਲੀ ਦਲ ਵਾਲੇ, ਸਾਡੇ ਕੋਲ ਹੀ ਅਕਾਲ ਤਖਤ ਹੈ, ਸਾਡੇ ਕੋਲ। ਤੁਸੀਂ ਅਕਾਲ ਤਖਤ ਦੀਆਂ ਗੱਲਾਂ ਕਦੋਂ ਮੰਨੀਆਂ ਨੇਗੀਆਂ? ਸਾਡੇ ਗੁਰੂ ਸਾਹਿਬ ਨੇ ਜਿਹੜਾ ਕੋਈ ਸਿੱਖ ਕਹਾਉਂਦਾ, ਉਹਨਾਂ ਨੇ ਤਾਂ ਸਰਬੱਤ ਦਾ ਭਲਾ ਕਿਹਾ, ਹਿੰਦ ਦੀ ਚਾਦਰ ਕਿਹਾ। ਤੇ ਜਿਸ ਵਕਤ ਵੀ ਸਾਡੇ ਉਹ ਚੁਰਾਸੀ ਦੇ ਵਿੱਚ, ਮੈਂ ਉਸ ਵਕਤ ਵੀ ਕਹਿੰਦੀ ਸੀ, ਇੱਕ ਬਹੁਤ ਮੰਦਭਾਗਾ ਸਾਡਾ ਉਹ ਕਾਲਾ ਦਿਨ ਅਸੀਂ ਸਮਝਦੇ ਹਾਂ। ਮੈਂ ਤਪੇ ਗਈ ਸੀ, ਉਸ ਤੋਂ ਬਾਅਦ ਗਵਰਨਰ ਸਾਹਿਬ ਗਏ ਸੀ, ਮੇਰਾ ਹਲਕਾ 'ਚ ਤਪੇ, ਮੈਂ ਉੱਥੇ ਗਈ ਸੀ। ਮੈਂ ਉੱਥੇ ਵੀ ਕਿਹਾ ਸੀ, ਉਸ ਤੋਂ ਪਹਿਲਾਂ ਵੀ ਕਿਹਾ ਸੀ ਕਿ ਚਾਹੇ ਕੋਈ ਦਿੱਲੀ ਜਾਂ ਕਾਨਪੁਰ ਸਿੱਖ ਬੇਕਸੂਰ ਸਿੱਖ ਦੇ ਨਾਲ ਜਿਸ ਤਰੀਕੇ ਨਾਲ ਮਾਰਿਆ ਗਿਆ, ਹੈਵਾਨੀਅਤ ਦੀ ਗੱਲ, ਚਾਹੇ ਹਿੰਦੂਆਂ ਨੂੰ ਕੋਈ ਕਸੂਰ ਨਹੀਂ, ਬੱਸ ਚੋਂ ਕੱਢ ਕੇ ਲਾਈਨਾਂ ਚ ਲਾ ਕੇ ਮਾਰ ਦਿਓ, ਘਰ ਦੇ ਉਡੀਕਦੇ ਮਾਂ ਬਾਪ ਆਊਗਾ ਤੇ ਘਰੇ ਲਾਸ਼ਾਂ ਗਈਆਂ ਉਹਨਾਂ ਦੀਆਂ। ਉਹ ਸਾਰਿਆਂ ਦੀ ਅਸੀਂ ਮੈਂ ਨਿੰਦਿਆ ਉਸ ਵਕਤ ਬਤੌਰ ਕਾਂਗਰਸ ਹੁੰਦੇ ਹੋਏ ਕੀਤੀ। ਅਸੀਂ ਕਦੇ ਮੇਰਾ ਟੱਬਰ ਕਦੇ ਪਾਰਟੀਆਂ ਦੇ ਉੱਪਰ ਲੋਕਾਂ ਦੇ ਮਾਮਲਿਆਂ ਵਾਸਤੇ ਬਾਈਂਡਿੰਗ ਚ ਨਹੀਂ ਰਿਹਾ। ਮੇਰੇ ਫਾਦਰ ਸੀ ਜਿਹੜੇ ਉਸ ਤੋਂ ਹੀ ਪਹਿਲਾਂ, ਉਹਨਾਂ ਨੂੰ ਜਿਸ ਵੇਲੇ ਪ੍ਰਤਾਪ ਸਿੰਘ ਕੈਰੋਂ ਕਾਂਗਰਸ ਦਾ ਰਾਜ ਸੀਗਾ, ਉਸ ਵੇਲੇ ਇੱਕ ਟੈਕਸ ਲਾਇਆ, ਖੁਸ਼ ਹੈਸੀਅਤ ਟੈਕਸ, ਕਮਿਊਨਿਸਟ ਪਾਰਟੀਆਂ ਨੇ ਉੱਥੇ ਮੋਰਚਾ ਲਾਤਾ। ਤੇ ਸਾਡੀ ਜਿਹੜੀ ਹੈਗੀ ਸੀ, ਮੇਰੇ ਜਵਾਹਰ ਲਾਲ ਜੀ ਨੇ ਤਾਂ ਮੇਰੇ ਪਿਤਾ ਜੀ ਨੂੰ ਕਿਹਾ, ਮੰਨੇ ਨਹੀਂ ਮੇਰੇ ਫਾਦਰ, ਕਿ ਅਬਜ਼ਾਨਾ ਦੇਣਾ। ਉਹ ਕਹਿੰਦੇ ਪੰਡਿਤ ਜੀ ਕਾਹਦਾ ਅਬਜ਼ਾਨਾ ਦੇ ਦਿਓਗੇ, ਮੇਰੇ ਤਾਂ ਕੁੜੀ ਵੀ ਬਿਨਾਂ ਫੀਸ ਤੋਂ ਹੋਸਟਲ 'ਚ ਮਰੀ ਹੈ, ਮੇਰੇ ਬੱਚੇ ਜੇਲ੍ਹਾਂ ਹੋਸਟਲਾਂ 'ਚ ਮਰੇ ਹੈ, ਗਏ ਹੈ, ਲੱਖਾਂ ਮਨ ਸੋਨਾ ਲਟਾਉਣ ਵਾਲੇ ਨੂੰ ਅੱਜ ਤੁਸੀਂ ਪਾਈਆ ਲੋਹਾ ਦਿੰਦੇ ਹੋ, ਗਰੀਬਾਂ ਨੂੰ ਦਿਓ, ਹੋਰਾਂ ਨੂੰ ਹੀਰਾ ਸਿੰਘ ਭੱਠਲ ਬਾਅਦ ਚ ਲਊਗਾ। ਇੱਥੇ ਉਹਨਾਂ ਨੇ ਮੱਲੋ ਮੱਲੀ ਤਹਿਸੀਲਦਾਰ ਤੋਂ ਬਾਅਦ ਕੈਰੋਂ ਨੂੰ ਕਹਿ ਕੇ, ਕੈਰੋਂ ਮੁੱਖ ਮੰਤਰੀ ਸੀ, ਮੇਰੇ ਦੋਨਾਂ ਭਰਾਵਾਂ ਨੂੰ, ਮਨਜੀਤ ਸਿੰਘ ਨੂੰ ਵੀਡੀਓ ਕਿ ਮਹਿੰਦਰਗੜ੍ਹ ਜੀਪ ਖੜੀ ਹੈ, ਉਹ ਚਿੱਠੀ ਲੈ ਕੇ ਆਇਆ ਸਾਡੇ ਤਹਿਸੀਲਦਾਰ ਬਰਨਾਲੇ ਦਾ, ਔਰ ਨਾਲ ਕਿਹਾ ਕਿ ਜਿਹੜਾ ਵੱਡਾ ਭਰਾ ਹੈ ਉਹਦੇ ਇੱਕੋ ਹੀ ਹੁੰਦਾ ਸੀਗਾ ਕੰਡਕਟਰ, ਉਹਨੂੰ ਕੰਡਕਟਰ ਨਹੀਂ ਉਹਨੂੰ ਕੁਝ ਕਹਿੰਦੇ ਹੁੰਦੇ, ਜਿਹੜਾ ਬੱਸਾਂ ਚੈੱਕਰ, ਵੱਡਾ ਭਾਗ ਸਿੰਘ ਚੈੱਕਰ, ਤੇ ਨਾਲ ਜਿੰਨੀ ਸਾਡੇ ਪਿੰਡ ਚੋਂ ਦੋ ਤਿੰਨ ਮਹੀਨੇ ਲਾ ਕੇ ਦੇਖ ਕੇ ਕੀ ਇਹਨਾਂ ਕੋਲੇ ਸੀ, ਕਿੰਨਾ ਨੁਕਸਾਨ ਹੋਇਆ, ਕਿੰਨੀ ਵੇਚਣੀ ਪਈ, ਜਵਾਕਾਂ ਨੂੰ ਚੱਕ ਕੇ ਜਾਂਦੇ ਸਾਡੇ ਮਾਪੇ, ਉਹਦਾ ਮੁਆਵਜ਼ਾ ਲੈ ਕੇ ਆਇਆ। ਤੇ ਉਹ ਪਿੰਡ ਦੇ ਲੋਕ ਖੜੇ ਸੱਥ 'ਚ ਗੱਲ ਕਰਨ ਕਿ ਹੁਣ ਟੈਕਸਾਂ ਦਾ ਮੋਰਚਾ ਤਾਂ ਲੱਗ ਗਿਆ, ਭੱਠਲ ਸਾਹਿਬ ਤਾਂ ਹੁਣ ਪੈਰਾਂ 'ਚ ਬੇੜੀਆਂ ਪਾਤੀਆਂ ਸੋਨੇ ਦੀਆਂ ਕੈਰੋਂ ਨੇ, ਇਹਨਾਂ ਨੇ ਤਾਂ ਜਾਣਾ ਨਹੀਂ, ਕੌਣ ਜਾਊਗਾ। ਮੇਰੇ ਫਾਦਰ ਕਹਿੰਦੇ ਲੋਕਾਂ ਦੀ ਲੜਾਈ 'ਚ ਹੀਰਾ ਸਿੰਘ ਭੱਠਲ ਨੂੰ ਸੋਨੇ ਦੀਆਂ ਬੇੜੀਆਂ ਵੀ ਨਹੀਂ ਰੁਕ ਸਕਦੀਆਂ। ਅੱਜ ਵੀ ਰਿਕਾਰਡ ਕੱਢ ਕੇ ਦੇਖੋ, ਕਾਂਗਰਸ ਦੀ ਸਰਕਾਰ 'ਚ ਕੈਰੋਂ ਦੇ ਮੁੱਖ ਮੰਤਰੀ ਹੁੰਦੇ ਹੋਏ ਆਪਦੀਆਂ ਚਿੱਠੀਆਂ ਆਪਦੇ ਪੁੱਤਾਂ ਦੀਆਂ ਮੋੜ ਕੇ ਗਜ਼ਟਡ ਨੌਕਰੀਆਂ ਦੀਆਂ, ਆਪਦੀ ਮੁਆਵਜ਼ੇ ਚਿੱਠੀ ਤਹਿਸੀਲਦਾਰ ਨੂੰ ਬੰਦ ਕਰਕੇ ਲਿਫਾਫਾ ਫੜਾ ਕੇ ਜਾ ਕਰੇ, ਮੇਰੇ ਦੋਨੇ ਭਰਾ ਜੇਲ੍ਹ 'ਚ ਗਏ ਨੇ। ਕੋਈ ਹੈ ਤੁਹਾਨੂੰ ਮਿਸਾਲ ਮਿਲਦੀ ਹੈ ਜੀ? ਸੋ ਮੇਰਾ ਕਹਿਣ ਦਾ ਭਾਵ ਇਹ ਹੈਗਾ ਕਿ ਲੋਕਾਂ ਦੇ ਲਈ ਜਾਂ ਅਸੀਂ ਹੋਈਏ ਜਾਂ ਕੋਈ ਹੋਈਏ, ਅੱਜ ਥੋੜੀ ਸੋਚ ਰਹਿ ਗਈ ਹੈ ਜਿਹੜੀ ਕਿ ਸਾਨੂੰ ਰੱਬ ਨੇ ਇਨਸਾਨ ਬਣਾਇਆ ਸੀ, ਇਨਸਾਨ ਬਣੀਏ, ਅਸੀਂ ਇੱਕ ਦੂਜੇ ਦੀ ਮਦਦ ਕਰੀਏ। ਇਹ ਹੱਸਦੇ ਆ, ਮੈਂ ਤੁਸੀਂ ਹੱਸਦੇ ਹੋ, ਚੰਗਾ ਲੱਗੂਗਾ। ਜੇ ਕੋਈ ਇੱਕ ਰੋਂਦਾ ਤੁਹਾਨੂੰ ਕਿਹੋ ਜਿਹਾ ਲੱਗੂਗਾ ਨਾਲ ਤੁਹਾਨੂੰ? ਇਹ ਹੈਵਾਨੀਅਤ ਨਾ ਬਣੀਏ, ਇਨਸਾਨੀਅਤ ਲੈ ਕੇ ਆਈਏ। ਸੋ ਇਹ ਅਸੀਂ ਸਾਰੀ ਕਹਿੰਦੇ ਹਾਂ ਕਿ ਜੇ ਝੂਠੀਆਂ ਗੱਲਾਂ ਕਰਕੇ ਪਾਰਟੀਆਂ ਨੇ ਵਿਸ਼ਵਾਸ ਤੋੜਿਆ, ਇਹਨਾਂ ਨੂੰ ਜ਼ਰੂਰ ਲੋਕ ਸਜ਼ਾ ਦੇਣਗੇ।
ਬੀਬੀ ਜੀ, ਜੇਕਰ ਗੱਲ ਕੀਤੀ ਜਾਵੇ, ਸੁਖਪਾਲ ਸਿੰਘ ਖਹਿਰਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ, ਦਲਵੀਰ ਸਿੰਘ ਗੋਲਡੀ ਵੀ ਟਿਕਟ ਮੰਗਦੇ ਸੀ, ਵਿਜੇਂਦਰ ਸਿੰਗਲਾ ਵੀ ਟਿਕਟ ਮੰਗਦੇ ਸੀ, ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਦੇ ਨਾਲ ਦਿਲੋਂ ਚੱਲਣਗੇ?
ਦੇਖੋ, ਮੈਂ ਤਾਂ ਇਹ ਕਹਿੰਦੀ ਹਾਂ ਕਿ ਚੱਲਣਗੇ, ਮੈਨੂੰ ਤਾਂ ਪੂਰੀ ਆਸ ਹੈ ਕਿ ਚੱਲਣਗੇ। ਕਿਸੇ ਦਿਨ ਕਿਸੇ ਹੋਰ ਦੀ ਟਿਕਟ ਕੱਟ ਕੇ ਵੀ ਇਹਨਾਂ ਨੂੰ ਗੋਲਡੀ ਹੋਰਾਂ ਨੂੰ ਦਿੱਤੀ ਹੋਣੀ ਹੈ। ਕਿਸੇ ਵਕਤ ਜਦੋਂ ਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਹੈ, ਕੋਈ ਹੋਰ ਬੰਦਾ ਵੀ ਉਮੀਦਵਾਰ ਹੋਣਾ ਹੈ, ਇਹਨਾਂ ਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ। ਇਸ ਲਈ ਵੱਡੇ ਦਿਲ ਵਾਲਾ ਲੀਡਰ ਔਰ ਉਹੀ ਅੱਗੇ ਵੱਧਦਾ ਜਿਹੜਾ ਸਿਰਫ ਆਪਦੇ ਤੱਕ ਲਿਮਟਿਡ ਨਾ ਰਹੇ ਕਿ ਜੇ ਮੈਨੂੰ ਮਿਲਿਆ ਤਾਂ ਮੈਂ ਠੀਕ ਹਾਂ, ਮੈਨੂੰ ਨਹੀਂ ਮਿਲਿਆ ਤਾਂ ਮੈਂ ਠੀਕ ਨਹੀਂ। ਇਹੀ ਗੱਲਾਂ ਹੋਈਆਂ ਨਾ, ਜਿਵੇਂ ਕਿ ਕੈਪਟਨ ਸਾਹਿਬ ਸੀਐਮਸ਼ਿਪ ਨਹੀਂ ਰਹੀ ਛੱਡ ਕੇ ਬਾਕੇ, ਤੇ ਜਾਂ ਹੋਰ ਜਿਵੇਂ ਹੈਗੇ ਪ੍ਰਧਾਨਗੀ ਨਹੀਂ ਛੱਡ ਕੇ ਬਾਕੇ, ਸੀਐਲਪੀ ਨਹੀਂ ਛੱਡ ਕੇ ਬਾਕੇ, ਉਹਨਾਂ ਲੋਕਾਂ ਦੀ ਬਾਹਰ ਵੀ ਕੋਈ ਕਦਰ ਨਹੀਂ ਹੁੰਦੀ। ਇਸ ਲਈ ਮੈਂ ਤਾਂ ਇਹੀ ਆਸ ਕਰਦੀ ਹਾਂ, ਮੇਰੇ ਤਾਂ ਬੱਚਿਆਂ ਵਰਗਾ ਹੈਗਾ ਗੋਲਡੀ, ਨਰਮ ਹੈ, ਸਾਊ ਹੈ, ਤੇ ਚਾਹੇ ਇਸ ਤਰ੍ਹਾਂ ਵਿਜੇਂਦਰ ਸਿੰਗਲਾ ਹੈ। ਹੁਣ ਵਿਜੇਂਦਰ ਵੀ ਸਿੰਗਲਾ ਪਟਿਆਲੇ ਤੋਂ ਹੀ ਆਇਆ ਸੀ ਨਾ ਇੱਥੇ, ਤੇ ਅਸੀਂ ਇੱਥੇ ਦੇ ਲੋਕ ਵੀ ਕਹਿ ਸਕਦੇ ਵੀ ਸਾਡੀ ਸੀਟ ਤੇ ਡਾਕਾ ਮਾਰਿਆ, ਸਾਡਾ ਇਹਨਾਂ ਨੇ ਆਪਣਾ ਕੀਤਾ ਰੋਕਿਆ ਹੈਗਾ।
ਸਾਡਾ ਜ਼ਿਆਦਾ ਹੱਕ ਬਣਦਾ। ਇਹ ਨਹੀਂ ਹੁੰਦਾ। ਹਾਈ ਕਮਾਂਡ ਜਿਸ ਖੜੇ ਆ ਪਾਰਟੀ 'ਚ, ਸਾਨੂੰ ਹਾਈ ਕਮਾਂਡ ਦੇ ਸਿਪਾਹੀ ਬਣ ਕੇ ਹਰ ਫੈਸਲਾ ਮੰਨਣਾ ਚਾਹੀਦਾ। ਹਾਂ, ਰੋਸਾ ਆਪਦਾ ਜ਼ਾਹਰ ਕਰਨ ਹੱਕ ਹੈ ਹਰੇਕ ਦਾ। ਮੈਂ ਵੀ ਬਹੁਤ ਵਾਰ ਕਰਦੀ ਹਾਂ, ਪਾਰਟੀ ਕੋਲੇ ਕਰਦੀ ਹਾਂ, ਹਾਈ ਕਮਾਂਡ ਕੋਲੇ ਕਰਦੀ ਹਾਂ, ਇਹ ਵੀ ਸਾਡੇ ਕੋਲੇ ਕਰਨ, ਸਾਡੇ ਵਰਕਰ ਵੀ ਸਾਡੇ ਕੋਲ ਕਰ ਸਕਦੇ ਨੇ। ਪਰ ਤੁਸੀਂ ਇੱਕ ਜੇ ਤੁਹਾਡੇ ਤੋਂ ਮਾਂ-ਬਾਪ ਤੋਂ ਕੋਈ ਗਲਤੀ 'ਚ ਮਾਂ-ਬਾਪ ਨੂੰ ਅਸੀਂ ਡਿਸਓਨ ਕਰ ਦਿਆਂਗੇ, ਇਹ ਗੱਲਾਂ ਨਹੀਂ ਹੋਣੀ ਚਾਹੀਦੀ। ਕਿ ਮੈਂ ਨਹੀਂ ਕਰੂਗਾ ਗੋਲਡੀ, ਮੈਨੂੰ ਪੂਰੀ ਆਸ ਹੈ ਵਿਜੇਂਦਰ ਵੀ, ਗੋਲਡੀ ਵੀ, ਸਾਰੇ, ਚਾਹੇ ਉਧਰ ਕਾਲਾ ਵੀ ਮੁੰਡਾ ਚੰਗਾ ਪੁਸ਼ਿੰਗ ਹੈ, ਉਹਦਾ ਪਹਿਲਾ ਭਰਾ ਹੁੰਦਾ, ਸਾਰੇ ਸਾਨੂੰ ਕਾਂਗਰਸ ਪਾਰਟੀ ਇਸ ਵੇਲੇ ਅਸੀਂ ਇੰਨੀ ਛੋਟੀ ਸੋਚਦੇ ਨਹੀਂ ਹਾਂ ਕਿ ਮੈਨੂੰ ਮਿਲ ਗਿਆ ਮੈਂ ਠੀਕ ਆ, ਮੈਨੂੰ ਨਾ ਮਿਲ ਗਿਆ। ਜੇ ਇਹ ਜੀ ਕੋਈ ਗੱਲ ਕਰੂਗਾ ਤਾਂ ਲੋਕਾਂ ਨੇ ਉਹਨੂੰ ਪਛਾੜ ਦੇਣਾ, ਲੋਕ ਸਿੱਧੇ ਹੋ ਕੇ ਅੱਜ ਕਾਂਗਰਸ ਪਾਰਟੀ ਦੇ ਨਾਲ ਖੜਦੇ ਨੇ।
ਬੀਬੀ ਜੀ, ਜਿੱਥੇ ਇੰਡੀਆ ਗਠਬੰਧਨ ਦੇ ਨਾਲ ਅਲਾਇੰਸ ਚੱਲ ਰਿਹਾ, ਗਠਬੰਧਨ ਕੀਤਾ ਗਿਆ ਕਾਂਗਰਸ ਪਾਰਟੀ ਤੇ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ Punjab ਨੂੰ ਛੱਡ ਕੇ ਹੋਰ ਸੂਬੇ 'ਚ ਇਕੱਠੇ ਚੋਣ ਲੜੀ ਜਾ ਰਹੀ ਹੈ, ਕਿ ਲੋਕ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਸੰਗਰੂਰ ਸੀਟ ਵੀ ਕਿਤੇ ਨਾ ਕਿਤੇ ਪ੍ਰੀ ਪਲੈਨਿੰਗ ਦੇ ਤਹਿਤ ਸੁਖਪਾਲ ਸਿੰਘ ਖਹਿਰਾ ਨੂੰ ਉਤਾਰਿਆ ਗਿਆ।
ਦੇਖੋ, ਸੁਖਪਾਲ ਸਿੰਘ ਖਹਿਰਾ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ, ਇਕੱਲੀ ਮੈਂ ਨਹੀਂ ਕਹਿੰਦੀ ਕਿ ਉਹਨੂੰ ਸਟਰੋਂਗ ਉਮੀਦਵਾਰ ਗਿਣਿਆ ਜਾਂਦਾ ਹੈ। ਉਹਨੇ Punjab ਦੀ ਵਿਧਾਨ ਸਭਾ ਜੋ ਬੋਲਿਆ ਉਹ ਸਾਰੀ ਦੁਨੀਆ ਨੇ ਦੇਖਿਆ। ਆਪਦੇ ਸਟੈਂਡ ਤੇ ਲੋਕਾਂ ਦੇ ਹੱਕਾਂ ਲਈ ਉਹ ਲੜਦਾ ਹੈ, ਚਾਹੇ ਉਹਨੂੰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨਾਲ ਲੜਨਾ ਪੈਂਦਾ, ਚਾਹੇ ਵਜ਼ੀਰਾਂ ਨਾਲ ਲੜਨਾ ਪੈਂਦਾ, ਚਾਹੇ ਪਾਰਟੀ ਨਾਲ ਲੜਨਾ ਪੈਂਦਾ। ਇਸ ਲਈ ਜੇ ਤਾਂ ਅਸੀਂ ਇੱਥੇ ਕੋਈ ਬਹੁਤ ਕਮਜ਼ੋਰ ਉਮੀਦਵਾਰ ਦੇ ਦਿੰਦੇ ਤਾਂ ਫਿਰ ਤਾਂ ਅਗਲਾ ਕਹਿ ਸਕਦਾ ਕੰਪਰੋਮਾਈਜ਼ ਕੀਤਾ ਹੈ, ਤੇ ਜੇ ਲੱਭ ਕੇ ਇਹ ਦਿੱਤਾ ਕਿ ਇੱਥੇ ਭਗਵੰਤ ਸਿੰਘ ਮਾਨ ਨੂੰ ਜੇ ਬੰਨ੍ਹ ਕੇ ਰੱਖ ਸਕਦਾ, ਬਾਕੀ ਹਲਕਿਆਂ ਚੋਂ ਕੰਪੇਨ ਘੱਟ ਕਰ ਸਕੇ ਜਾਂ ਬਾਕੀ ਸੂਬਿਆਂ 'ਚ ਘੱਟ ਜਾ ਸਕੇ, ਤਾਂ ਉਹ ਸਮਝਿਆ ਕਿ ਸਟਰੋਂਗ ਉਮੀਦਵਾਰ ਇਹ ਖਹਿਰਾ ਹੈਗਾ, ਉਹ ਤਾਂ ਦਿੱਤਾ। ਇਹ ਮੈਂ ਇਸ ਗੱਲ 'ਚ ਕੋਈ ਦਮ ਨਹੀਂ ਹੈ, ਕੋਈ ਸੱਚਾਈ ਨਹੀਂ।
ਨਹੀਂ, ਆਖਿਆ ਯਾਰ ਕਿ ਬਾਹਰਲਾ ਉਮੀਦਵਾਰ ਆ, ਉਮੀਦ ਡੇਢ ਸੌ ਕਿਲੋਮੀਟਰ ਇਹਨਾਂ ਦਾ ਜੋ ਹਲਕਾ ਉੱਥੋਂ ਆਉਂਦੇ ਨੇ, ਤਾਂ ਲੋਕ ਇਹ ਵੀ ਕਹਿ ਰਹੇ ਨੇ ਕਈ ਕਿਤੇ ਨਾ ਕਿਤੇ ਬਾਹਰਲਾ ਉਮੀਦਵਾਰ ਪੈਰਾਸ਼ੂਟ ਰਾਹੀਂ ਉਤਾਰਿਆ ਗਿਆ।
ਇਹ ਅੱਜ ਹੀ ਕਾਹਤੋਂ ਕਹਿੰਦੇ ਆ? ਵਿਜੇਂਦਰ ਸਿੰਗਲੇ ਦਾ ਕਿੱਥੋਂ ਦਾ ਸੀਗਾ? ਜਿਹੜੇ ਸਿਮਰਨਜੀਤ ਸਿੰਘ ਮਾਨ ਜੀ ਨੇ, ਇਹਨਾਂ ਦਾ ਹਲਕਾ ਕਿੱਥੇ ਪੈਂਦਾ ਹੈਗਾ? ਇਹ ਤਾਂ ਇੱਕ ਜਿਵੇਂ ਕਿ ਜਿਹਨੇ ਕਹਿਣਾ ਹੈਗਾ ਕਿ ਉਹ ਮੈਂ ਨਾ ਮਾਨੂੰ, ਉਹ ਮੈਂ ਨਾ ਮਾਨੂੰ ਦਾ ਤਾਂ ਕੋਈ ਇਲਾਜ ਨਹੀਂ ਹੈ। ਇਸ ਕਰਕੇ ਕੋਈ ਬਾਹਰੋਂ ਨਹੀਂ, ਇਹ ਤਾਂ ਜਿਹੜਾ ਸਟੇਟ ਦਾ ਲੀਡਰ ਇੱਕ ਵਾਰ ਬਣ ਜਾਂਦਾ ਹੈ, ਜੇ ਤਾਂ ਕੋਈ ਨਾ ਹਲਕੇ ਦੀ ਅਸੈਂਬਲੀ ਲੜਦਾ ਲੜਦਾ ਕੋਈ ਇਕੱਲਾ ਐਮਐਲਏ ਆ ਕੇ ਉੱਥੇ ਰਵੇ, ਜਿਹੜਾ ਕੋਈ ਸਟੇਟ ਦਾ ਪ੍ਰਧਾਨ ਬਣ ਜਾਂਦਾ ਹੈ, ਜਿਵੇਂ ਬੇਅੰਤ ਸਿੰਘ ਜੀ ਬਣੇ, ਉਹ ਜਾ ਕੇ ਜਲੰਧਰ ਤੋਂ ਲੜੇ, ਗਿਆਨੀ ਜੈਲ ਸਿੰਘ ਜੀ ਬਣੇ Punjab ਦੇ ਪ੍ਰਧਾਨ ਤੇ ਉਹ ਜਾ ਕੇ ਗਿਆਨੀ ਜੀ ਰੋਪੜ ਤੋਂ ਲੜੇ, ਤੇ ਸੁਖਪਾਲ ਸਿੰਘ ਖਹਿਰਾ ਵੀ ਆਪਦੇ ਉਸ ਵਕਤ ਪਾਰਟੀ ਦਾ ਪ੍ਰਧਾਨ ਸੀ, ਅੱਜ ਵੀ ਆਲ ਇੰਡੀਆ ਕਿਸਾਨ ਵਿੰਗ ਦਾ ਚੇਅਰਮੈਨ ਹੈ। ਤੇ ਇਹ ਸਾਰੀ Punjab ਦਾ ਹੁੰਦਾ। ਮੈਂ ਪ੍ਰਧਾਨ ਸੂਬੇ ਦੀ ਰਹੀ ਹਾਂ, ਸੀਐਮ ਰਹੀ ਹਾਂ, ਸਾਰਾ Punjab ਹੀ ਮੇਰਾ ਹਲਕਾ, ਜਿੱਥੇ ਮਰਜ਼ੀ ਲੜ ਲਈਏ। ਸੋ ਇਹਨਾਂ ਗੱਲਾਂ ਵਿੱਚ ਕੋਈ ਦਮ ਨਹੀਂ, ਇਹ ਤਾਂ ਫਾਲਤੂ ਗੱਲ ਹੈਗੀ।
ਵੀ ਆਖਰੀ ਸਵਾਲ ਆ, ਬੀਜੇਪੀ ਦੇ ਆਗੂਆਂ ਦਾ ਲਗਾਤਾਰ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਕਿਸ ਤਰ੍ਹਾਂ ਵੇਖਦੇ ਹੋ?
ਕਿਉਂਕਿ ਕਿਸਾਨਾਂ ਦਾ ਅੰਤ ਲਿਆ ਇਹਨਾਂ ਨੇ, ਜੋ ਕਿਸਾਨਾਂ ਨਾਲ ਬੀਜੇਪੀ ਨੇ ਕੀਤੀ ਹੈ। ਹੁਣ ਇਹ ਕਹਿੰਦੇ ਸਾਡੇ ਨਾਲ ਡਾਇਲੌਗ ਤੇ ਬੈਠ ਜਾਓ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਜਿਹੜੇ ਤਿੰਨ ਸਾਲ ਦੋ ਸਾਲ ਉੱਥੇ ਬੈਠੇ, ਉੱਥੇ ਤੱਕ ਡਾਇਲੌਗ ਹੀ ਨਹੀਂ ਹੋਇਆ ਤੁਹਾਥੋਂ। ਅੱਜ ਮੰਗਦੇ ਕੀ ਹੈ ਕਿਸਾਨ? ਉਹ ਤਾਂ ਵਿਚਾਰੇ ਇਹ ਕਹਿੰਦੇ ਵੀ ਸਾਡੀ ਆਹੀ ਕਿਸਾਨੀ ਹੋਈ ਹੈ, ਖੇਤੀ ਤੇ ਗੁਜ਼ਾਰਾ ਹੈ, ਸਾਨੂੰ ਇਹਦੇ ਤੇ ਜਮਾਂ ਘਾਟੇ ਦਾ ਸੌਦਾ ਹੈ। ਖੁਦਕਸ਼ੀਆਂ ਹੁੰਦੀਆਂ, ਤੁਹਾਡੇ ਸਾਹਮਣੇ ਹੁੰਦੀਆਂ, ਇਹ ਤਾਂ ਹੈ ਨਹੀਂ ਕਿ ਕਾਗਜ਼ਾਂ 'ਚ ਹੁੰਦੀਆਂ, ਮਰਦੇ ਆ ਨਾ ਲੋਕ। ਤੇ ਸਾਡੀ ਜਾਨ ਬਚਾਉਣਾ ਦੇਸ਼ ਮਾਲ ਦਾ ਜਿਹੜਾ ਹੈਗਾ ਬੰਦੇ ਦਾ ਫਰਜ਼, ਲੀਡਰਾਂ ਦਾ ਫਰਜ਼ ਹੁੰਦਾ, ਸਾਨੂੰ ਰੋਕੋ ਰਖਾਓ ਤੇ ਸਾਡੇ ਮਸਲੇ ਪੂਰੇ ਕਰ ਲਓ। ਇਹਨਾਂ ਨੇ ਪਹਿਲਾਂ ਮੰਨੇ ਤਿੰਨ ਕਾਲੇ ਕਾਨੂੰਨ, ਕਹਿੰਦੇ ਸੀ ਵਾਪਸ ਲੈ ਲਏ, ਫਿਰ ਉਹਨਾਂ ਨੂੰ ਲਾਗੂ ਵੀ ਨਹੀਂ ਕੀਤਾ। ਤੇ ਜੇ ਇਹ ਜਿਵੇਂ ਮੈਂ ਜਿਵੇਂ ਪਹਿਲਾਂ ਮਿਸਾਲ ਸੁਣਾਈ ਹੈ, ਕਾਨੂੰਨੀ ਤੌਰ ਤੇ ਲਈ ਵੀ ਜ਼ਮੀਨ Punjab ਦੇ ਲੋਕਾਂ ਦੀ ਗੁਜਰਾਤ ਵਿੱਚ ਉਹਨਾਂ ਦਾ ਸੁਪਰੀਮ ਕੋਰਟਾਂ ਤੱਕ ਕੇਸ ਲੈ ਕੇ ਗਏ। ਇਸ ਕਰਕੇ ਇਹ ਜਿਹੜਾ ਹੁਣ ਇਹ ਕਰ ਰਹੇ ਆ ਆਪਣੇ Punjab ਦੇ ਲੋਕ, ਇਹ ਠੀਕ ਕਰ ਰਹੇ ਨੇ, ਕਿਉਂਕਿ ਜੇ ਉਹਨਾਂ ਨੂੰ ਤੁਸੀਂ ਕਹਿੰਦੇ ਹੋ ਦਿੱਲੀ ਨਹੀਂ ਵੜਨ ਦੇਣਾ, Punjab ਦੀ ਹੱਦ ਨਹੀਂ ਟੱਪਣ ਦੇਣਾ, ਤੇ ਤੁਹਾਨੂੰ ਆਪਦੇ ਪਿੰਡ ਦੀ ਕਿਉਂ ਹੱਦ ਟੱਪਣ ਦੇਣਗੇ? ਉਹ ਠੀਕ ਹੈ, ਉਹਨਾਂ ਦਾ ਹੱਕ ਹੈ, ਉੱਥੇ ਆਪਦੇ ਆਪਦੀ ਸਟੇਟ 'ਚ ਤਾਂ ਆਪਦਾ ਗੁੱਸਾ ਕੱਢ ਸਕਦੇ ਆ ਨਾ। ਇਸ ਕਰਕੇ ਉਹਨਾਂ ਦਾ ਹੱਕ ਬਣਦਾ, ਤੇ ਉਹ ਜਿਹੜੀ ਹੈਗੀ ਹੈ ਭਾਜੀ ਜਿਹਨੂੰ ਕਹਿੰਦੇ ਆ, ਉਹ ਮੋੜਦੇ ਆ।
ਮੋੜ ਰਹੇ ਨੇ ਜੀ, ਬਿਲਕੁਲ।
ਹਾਂ।
ਇਹ ਸੀ ਬੀਬੀ ਰਜਿੰਦਰ ਕੌਰ ਭੱਠਲ, ਸਾਬਕਾ ਮੁੱਖ ਮੰਤਰੀ, ਜਿਨ੍ਹਾਂ ਨੇ ਦੱਸਿਆ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਵਧੀਆ ਕਾਰਜਕਾਰੀ ਕਰੇਗੀ। ਉੱਥੇ ਹੀ ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਉੱਤੇ ਵੀ ਸ਼ਬਦੀ ਵਾਰ ਕਰਦੇ ਹੋਏ ਨਜ਼ਰ ਆਏ। ਉੱਥੇ ਉਹਨਾਂ ਨੇ ਕਿਹਾ ਕਿ ਜੀ ਇੱਕ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਆਖਿਆ ਜਾ ਰਿਹਾ ਕਿ ਕਾਂਗਰਸ ਪਾਰਟੀ ਉੱਨੀ ਸੌ ਚੁਰਾਸੀ ਦੇ ਸਿੱਖਾਂ ਤੋਂ ਕਤ ਕਤਲੇਆਮ ਦਾ ਜੋ ਬਦਲਾ ਲੈ ਰਹੀ ਹੈ, ਪਰ ਉਹਨਾਂ ਨੇ ਕਿਹਾ ਕਿ ਸਾਡਾ ਪਰਿਵਾਰ ਲਗਾਤਾਰ ਗੁਰਸਿੱਖ ਅਤੇ ਲਗਾਤਾਰ ਸ਼ਹੀਦੀਆਂ ਪਾਈਆਂ।